ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਬਵਨੀਤ ਕੌਰ। ਨਜ਼ਰ ਪਾਉਂਦੇ ਹਾਂ ਦੇਸ਼ ਅਤੇ ਵਿਦੇਸ਼ ਦੀਆਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਚੈਂਪੀਅਨਸ ਟਰਾਫੀ ਤੋਂ ਬਾਹਰ ਹੋਣ ਤੋਂ ਬਾਅਦ ਆਸਟ੍ਰੇਲੀਆ ਨੂੰ ਲੱਗਾ ਇੱਕ ਹੋਰ ਵੱਡਾ ਝਟਕਾ, ਸਟੀਵ ਸਮਿਥ ਨੇ ਵਨਡੇ ਤੋਂ ਲਿਆ ਸੰਨਿਆਸ। ਅਮਰੀਕੀ ਰਾਸ਼ਟਰਪਤੀ Donald Trump ਨੇ ਭਾਰਤ, ਚੀਨ, ਦੱਖਣੀ ਕੋਰੀਆ ਸਮੇਤ ਕਈ ਦੇਸ਼ਾਂ ਨੂੰ ਅਮਰੀਕੀ ਦਰਾਮਦਾਂ ਤੇ ਉੱਚ Tarif ਲਗਾਉਣ ਵਾਲੇ ਦੇਸ਼ਾਂ ਦੀ ਸੂਚੀ ਵਿੱਚ ਕੀਤਾ ਸ਼ਾਮਲ। ਟਰੰਪ ਨੇ ਕਿਹਾ ਕਿ ਕੋਈ ਵੀ ਦੇਸ਼ ਸਾਡੇ ਤੇ ਜੋ ਵੀ Tarif ਲਗਾਉਂਦਾ ਹੈ, ਅਸੀਂ ਉਹਨਾਂ ਤੇ ਵੀ ਉਹੀ Tarif ਲਗਾਉਣ ਜਾ ਰਹੇ ਹਾਂ। ਦਿੱਲੀ ਵਿਖੇ ਹੁਣ ਗੈਰ ਕਾਨੂੰਨੀ ਬੰਗਲਾਦੇਸ਼ੀਆਂ ਦੀ ਮਦਦ ਕਰਨ ਵਾਲਿਆਂ ਖਿਲਾਫ ਦਰਜ ਕੀਤੀ ਜਾਵੇਗੀ F I R, police headquarter ਤੋਂ ਸਖਤ ਹੁਕਮ ਹੋਏ ਜਾਰੀ। ਵਿਧਾਨ ਸਭਾ ਸੈਸ਼ਨ ਦੀ ਸਮਾਪਤੀ ਤੋਂ ਬਾਅਦ ਦਿੱਲੀ ਸਰਕਾਰ ਆ ਗਈ ਹੈ ਹਰਕਤ ਵਿੱਚ। ਖਜ਼ਾਨਾ ਭਰਿਆ ਰੱਖਣ ਲਈ ਸਾਰੇ ਵਿਭਾਗਾਂ ਨੇ ਬਜਟ ਦੀਆਂ ਤਿਆਰੀਆਂ ਕਰ ਦਿੱਤੀਆਂ ਹਨ ਸ਼ੁਰੂ। ਦਿੱਲੀ ਦੀ ਮੁੱਖ ਮੰਤਰੀ ਰੇਖਾ ਨੇ ਜੀਟੀਬੀ ਅਤੇ ਐਲਐਨਜੇਪੀ ਹਸਪਤਾਲ ਦਾ ਕੀਤਾ ਨਿਰੀਖਣ ਤੇ ਕਿਹਾ, ਇੱਥੇ ਪ੍ਰਬੰਧ ਨਹੀਂ ਹਨ ਠੀਕ, ਲਾਪਰਵਾਹੀ ਨਹੀਂ ਕੀਤੀ ਜਾਵੇਗੀ ਬਰਦਾਸ਼ਤ। ਨੇਪਾਲ ਪ੍ਰਸ਼ਾਸਨ ਨੇ ਭਾਰਤ ਤੋਂ ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਨੂੰ ਨੇਪਾਲ ਲਿਆਉਣ ਤੇ ਲਗਾਈ ਪਾਬੰਦੀ। ਇਸ ਕਾਰਨ ਨੇਪਾਲੀ ਨਾਗਰਿਕਾਂ ਦੇ ਨਾਲ-ਨਾਲ ਭਾਰਤੀ ਕਾਰੋਬਾਰੀਆਂ ਵਿੱਚ ਨੇਪਾਲ ਦੇ ਸਥਾਨਕ ਪ੍ਰਸ਼ਾਸਨ ਪ੍ਰਤੀ ਜਤਾਈ ਜਾ ਰਹੀ ਹੈ ਨਾਰਾਜ਼ਗੀ। ਅੱਜ ਪੰਜ ਮਾਰਚ ਨੂੰ Manipur ਵਿੱਚ ਲਗਾਤਾਰ ਆਏ ਪੰਜ ਦਸ਼ਮਲਵ ਸੱਤ ਤੀਬਰਤਾ ਦੇ ਦੋ ਭੂਚਾਲ, ਭੂਚਾਲ ਦੇ ਝਟਕੇ ਉੱਤਰ ਪੂਰਬ ਵਿੱਚ ਕੀਤੇ ਗਏ ਮਹਿਸੂਸ। ਹਰਿਆਣਾ ਦੇ ਕੁਰੂਕਸ਼ੇਤਰ ਵਿੱਚ ਸ਼ਰਾਬ ਤਸਕਰੀ ਰੈਕੇਟ ਦਾ ਹੋਇਆ ਪਰਦਾਫਾਸ਼। ਸੀ ਆਈ ਏ ਦੋ ਦੀ ਟੀਮ ਨੇ ਸ਼ਰਾਬ ਦੇ ਦੋ ਸੌ ਬਾਹਠ ਡੱਬੇ ਕੀਤੇ ਬਰਾਮਦ ਅਤੇ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਹਰਿਆਣਾ ਦੇ ਰੋਹਤਕ ਵਿੱਚ ਸੈਕਟਰ ਦੋ ਦੀਆਂ ਝਾੜੀਆਂ ਤੋਂ ਮਿਲੀ ਨੌਜਵਾਨ ਦੀ ਲਾਸ਼, ਦੋ ਦਿਨਾਂ ਤੋਂ ਲਾਪਤਾ ਦੱਸਿਆ ਜਾ ਰਿਹਾ ਸੀ ਨੌਜਵਾਨ। ਮਨਾਲੀ ਕੇਲਾਂਗ ਸੜਕ ਤੇ ਬਰਫ਼ਬਾਰੀ ਜਾਰੀ, ਸੂਬੇ ਵਿੱਚ ਫਿਰ ਮੀਂਹ ਅਤੇ ਬਰਫ਼ਬਾਰੀ ਦੀ ਹੈ ਸੰਭਾਵਨਾ। ਇਹ ਸਨ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।